ਜਗਜੀਤ ਸਿੰਘ ਡੱਲੇਵਾਲ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੇ ਵਿੱਚ ਦਾਖਲ ਨੇ। ਕਿਸਾਨ ਯੂਨੀਅਨ ਦੇ ਆਗੂ ਉਹਨਾਂ ਨੂੰ ਮਿਲਣ ਲਈ ਪਹੁੰਚੇ। ਸੋ ਇਸ ਦੌਰਾਨ ਸੁਖਦੇਵ ਸਿੰਘ ਭੋਜਰਾਜ ਨੂੰ ਪੁਲਿਸ ਨੇ ਡੱਲੇਵਾਲ ਨੂੰ ਮਿਲਣ ਨਹੀਂ ਦਿੱਤਾ, ਉਹਨਾਂ ਨੂੰ ਰੋਕ ਲਿਆ ਗਿਆ, ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਕਿਸਾਨ ਆਗੂਆਂ ਨੇ ਨਾਮੋਸ਼ੀ ਜ਼ਾਹਰ ਕੀਤੀ ਹੈ, ਕਿਹਾ ਕਿ ਜੇਕਰ ਡੀਐਮਸੀ ਨੂੰ ਜੇਲ੍ਹ ਬਣਾਇਆ ਗਿਆ ਹੈ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਣ ਦੀ ਇਜਾਜ਼ਤ ਹੁੰਦੀ ਹੈ, ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਪੁਲਿਸ ਨੇ ਐਮਰਜੈਂਸੀ ਦੇ ਬਾਹਰ ਹੀ ਕਿਸਾਨਾਂ ਨੂੰ ਰੋਕ ਲਿਆ। ਸੋ ਇਸ ਮੌਕੇ ਕਿਸਾਨ ਆਗੂ ਸੁਖਦੇਵ ਸਿੰਘ ਭੋਜਰਾਜ ਨੇ ਕਿਹਾ, ਸਾਡੀਆਂ ਮੁੱਖ ਮੰਗਾਂ ਐਮਐਸਪੀ ਸਾਰੀਆਂ ਫਸਲਾਂ ਤੇ ਲਾਗੂ ਕਰਨ ਤੋਂ ਇਲਾਵਾ ਮਜ਼ਦੂਰਾਂ ਦੀ ਦਿਹਾੜੀ ਵਧਾਉਣ, ਕਿਸਾਨਾਂ ਦੀਆਂ ਫਸਲਾਂ ਸਮੇਂ ਸਿਰ ਚੁੱਕਣ, ਲਖੀਮਪੁਰ ਖੀਰੀ ਦੇ ਮਾਮਲਿਆਂ ਵਿੱਚ ਇਨਸਾਫ ਦੀ ਮੰਗ ਹੈ। ਇਸ ਦੇ ਨਾਲ ਹੀ ਜਦੋਂ ਕਿਸਾਨ ਆਗੂ ਹੈ ਜਿਹੜਾ ਹਸਪਤਾਲ ਦੇ ਅੰਦਰ ਐਮਰਜੈਂਸੀ ਵਾਰਡ ਵਿੱਚ ਜਾਣ ਲੱਗਿਆ, ਪੁਲਿਸ ਨੇ ਉਹਨਾਂ ਨੂੰ ਪਹਿਲਾਂ ਰੋਕਿਆ, ਫਿਰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਆਪਣੇ ਨਾਲ ਲੈ ਗਈ। ਇਸ ਦੌਰਾਨ ਕਿਸਾਨ ਆਗੂਆਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ।
ਕੀ ਨਾਮ ਹੈ ਜੀ? ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਤੋਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਗੈਰ ਸੰਵਿਧਾਨਕ ਢੰਗ ਦੇ ਨਾਲ ਖਨੌਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ। ਮੈਂ ਲਫ਼ਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਹਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ ਤੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫਿਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ, ਅਸੀਂ ਵੀ ਪਰਿਵਾਰਕ ਮੈਂਬਰ ਹਾਂ। ਤੇ ਜੇਕਰ ਉਹਨਾਂ ਨੂੰ ਹਸਪੀਟਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫਿਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ। ਸੋ ਉਹਨਾਂ ਨੂੰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਘੁਰਕੀ ਤੇ ਇਹਨਾਂ ਨੇ ਅਗਵਾ ਕੀਤਾ ਹੈ, ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਨਤੀਜੇ ਭੁਗਤਣੇ ਪੈਣਗੇ ਇਸ ਦੇ।
ਕਹਿੰਦੇ ਹਸਪ- ਹਸਪਤਾਲ ਨੇ ਹਾਲੇ ਤੱਕ ਫਾਈਲ ਤੱਕ ਨਹੀਂ ਬਣਾਈ ਉਹਨਾਂ ਦੀ ਤੇ ਨਾ ਹੀ ਕੋਈ ਬਿਮਾਰੀ, ਉਹਨਾਂ ਨੂੰ ਅੰਦਰ ਡੱਕਿਆ ਹੋਇਆ। ਸੋ ਕੀ ਲੱਗਦਾ ਹੈ ਕਿ ਪ੍ਰੋਟੈਸਟ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿਤੇ ਨਾ ਕਿਤੇ?
ਦੇਖੋ, ਇਹੀ ਤਾਂ ਗੱਲ ਹੈ, ਉਹਦੀ ਫਾਈਲ ਬਣਾਉਣਗੇ ਕੀ ਜਦੋਂ ਬਿਮਾਰ ਹੀ ਨਹੀਂ ਆ। ਮੈਂ ਤਾਂ ਹੀ ਤਾਂ ਪਹਿਲਾਂ ਲਫ਼ਜ਼ ਵਰਤਿਆ ਕਿ ਉਹਨਾਂ ਨੂੰ ਅਗਵਾ ਕੀਤਾ ਔਰ ਡੀਜੀਪੀ ਨੇ ਉਹਨਾਂ ਚਾਰ ਐਸਐਸਪੀ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਉੱਥੇ ਗਏ ਆ ਔਰ ਹੋਰ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ। ਉਹ ਤਾਂ ਹੁਣ ਅਸੀਂ ਦੇਖਾਂਗੇ ਨਾ, ਅਸੀਂ ਤਾਂ ਉਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਅਗਵਾ ਕਰਕੇ ਲਿਆਂਦਾ, ਉਹਨਾਂ ਅਫਸਰਾਂ ਦੇ ਉੱਤੇ ਜਿਹੜਾ ਉਹ ਪਰਚਾ ਹੋਣਾ ਚਾਹੀਦਾ।
ਸਰ, ਕੋਈ ਕੋਰਟ 'ਚ ਵੀ ਰਿਟ ਲਾਈ ਜਾਊਗੀ ਇਸ ਨੂੰ ਲੈ ਕੇ?
ਸੋ ਸਾਰਾ ਕੁਝ ਹੋਏਗਾ, ਕਿਉਂਕਿ ਇਹ ਤਾਂ ਬਿਲਕੁਲ ਨਜਾਇਜ਼ ਹੈ, ਸ਼ਰੇਆਮ ਨਜਾਇਜ਼ ਹੈ। ਸੋ ਅਸੀਂ ਇਹ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਜਲਦੀ ਜਿਹੜਾ ਮੋਰਚੇ ਦੇ ਉੱਤੇ ਭੇਜਿਆ ਜਾਵੇ।
ਸਰ ਪਹਿਲਾਂ ਸਰ ਪਹਿਲਾਂ ਕੇਂਦਰ ਸਰਕਾਰ ਦੇ ਸਵਾਲ ਖੜੇ ਕਰ ਰਹੇ ਸੀਗੇ ਕਿ ਗੱਲਾਂ ਨਹੀਂ ਮੰਨ ਰਹੇ ਤੇ ਪੁਲਿਸ ਫੋਰਸ ਜਿਹੜੀ ਹੈ ਹਰਿਆਣੇ ਲਾਈ ਹੋਈ ਹੈ, ਪਰ ਹੁਣ ਲੱਗਦਾ ਵੀ ਪੰਜਾਬ ਪੁਲਿਸ ਜਿਹੜੀ ਹੈ ਉਹੀ ਕਾਰਵਾਈ ਕਰ ਰਹੀ ਹੈ ਕਿਸਾਨਾਂ ਦੇ, ਉਹ ਨਹੀਂ ਅੱਗੇ ਜਾਣ ਦੇ ਰਹੀ।
ਦੇਖੋ, ਇਹਨਾਂ ਨੂੰ ਵੱਖ ਕਰਕੇ ਵੇਖਿਆ ਨਹੀਂ ਜਾ ਸਕਦਾ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇੱਕੋ ਹੀ ਨੇ। ਜਦੋਂ ਇਹਨਾਂ ਨੇ ਕੰਮ ਹੀ ਕਾਰਪੋਰੇਟਾਂ ਦਾ ਕਰਨਾ ਹੈ ਤਾਂ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ ਕਿ ਪੰਜਾਬ ਸਰਕਾਰ ਉਹੀ ਪੰਜਾਬ ਸਰਕਾਰ ਹੈ ਜਿਨ੍ਹਾਂ ਨੇ ਸ਼ੁਭ ਕਰਨ ਦੀ ਜਿਹੜਾ ਮੌਤ ਤੋਂ ਬਾਅਦ ਦਸ ਦਿਨ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਹੈ, ਦਸ ਦਿਨ ਇਹਨਾਂ ਨੇ ਕੀਤਾ ਹੀ ਨਹੀਂ ਆ, ਇਨਕੁਆਇਰੀਆਂ ਉਵੇਂ ਦੀਆਂ ਉਵੇਂ ਆ। ਸੋ ਇਸ ਕਰਕੇ ਇਹਨਾਂ ਨੂੰ ਕਦੇ ਵੀ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ।
ਭੁੱਖ ਹੜਤਾਲ ਜਿਹੜੀ ਜਾਰੀ ਹੈ ਅੰਦਰ ਉਹਨਾਂ ਵੱਲੋਂ ਹਲੇ ਵੀ, ਸੋ ਉਹ ਕੀ ਹੁਣ ਤੁਸੀਂ ਗੱਲਬਾਤ ਕਰੋਗੇ ਅੱਗੇ ਭੁੱਖ ਹੜਤਾਲ ਜਾਰੀ ਰਹੂਗੀ ਉਹਨਾਂ ਦੀ?
ਅਗਲੀ ਰਣਨੀਤੀ ਕੀ ਰਹੂਗੀ?
ਦੇਖੋ, ਅਗਲੀ ਰਣਨੀਤੀ ਤਾਂ ਪਹਿਲਾਂ ਦੀ ਕੋਈ ਤੈਅ ਆ ਕਿ ਲੜੀਵਾਰ ਜਿਹੜਾ ਮਰਨ ਵਰਤ ਦੀ ਪ੍ਰਕਿਰਿਆ ਚੱਲ ਰਹੀ ਹੈ। ਡੱਲੇਵਾਲ ਸਾਹਿਬ ਹੁਣਾਂ ਦੇ ਨਾਲ ਜੇਕਰ ਕੁਝ ਮਾੜਾ ਵਾਪਰ ਜਾਂਦਾ ਤਾਂ ਉਸ ਤੋਂ ਬਾਅਦ ਸੁਖਜੀਤ ਸਿੰਘ ਹਰਦੋ ਝੰਡੇ ਨੇ ਬੈਠਣਾ ਸੀ। ਸੋ ਜਦੋਂ ਇਹਨਾਂ ਨੇ ਪੁਲਿਸ ਨੇ ਅਗਵਾ ਕਰ ਲਿਆ ਇਹਨਾਂ ਨੂੰ, ਤਾਂ ਫਿਰ ਹਰਦੋ ਝੰਡੇ ਜੀ ਹੁਣ ਬੈਠੇ ਹੋਏ ਆ, ਅੱਜ ਤੀਸਰਾ ਦਿਨ ਆ ਉਹਨਾਂ ਨੂੰ।
ਸਰ, ਲੱਗਦਾ ਵੀ ਭੁੱਖ ਹੜਤਾਲ ਜੇਕਰ ਅੰਦਰ ਰੱਖੀ ਹੋਈ ਹੈ ਉਹਨਾਂ ਨੂੰ, ਪੁਲਿਸ ਜਿਹੜੀ ਹੈ ਜਬਰਨ ਉਹਨਾਂ ਨੂੰ ਜਾਂ ਡ੍ਰਿਪ ਰਾਹੀਂ ਕੋਸ਼ਿਸ਼ ਕਰ ਸਕਦੀ ਹੈ ਉਹਨਾਂ ਨੂੰ ਇੰਜੈਕਸ਼ਨ ਫੀਡ ਦੇ ਸਕ ਦੇ ਸਕਦੀ ਹੈ?
ਜਾਂ ਕੋਈ ਕੋਈ ਇੰਜੈਕਸ਼ਨ ਫੀਡ ਦੇ ਦਿੱਤੇ ਜਾ ਰਹੇ ਹੋਣਗੇ?
ਦੇਖੋ, ਮੈਨੂੰ ਪਤਾ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਦੋਂ ਅੱਠ ਜੂਨ ਵੀਹ ਸੌ ਤੇਈ ਦੇ ਵਿੱਚ ਪੀਐਸਪੀਸੀਐਲ ਆਫਿਸ ਪਟਿਆਲੇ ਅਸੀਂ ਪੰਜ ਆਗੂਆਂ ਨੇ ਮਰਨ ਵਰਤ ਰੱਖਿਆ ਸੀ, ਤਾਂ ਮੈਂ ਵੀ ਉਦੋਂ ਡੱਲੇਵਾਲ ਸਾਹਿਬ ਦੇ ਨਾਲ ਹੀ ਸੀ। ਅਸੀਂ ਅੱਠ ਦਿਨ ਰਹੇ ਸੀ। ਸਾਨੂੰ ਵੀ ਉਦੋਂ ਪੁਲਿਸ ਜ਼ਬਰ ਦੇ ਦੌਰਾਨ ਚੱਕ ਕੇ ਤੇ ਮਾਤਾ ਕੌਸ਼ੱਲਿਆ ਦੇਵੀ ਹਸਪੀਟਲ ਲੈ ਗਏ ਸੀ। ਯਤਨ ਕੀਤਾ ਸੀ ਉੱਥੇ ਵੀ, ਪਰ ਕਾਮਯਾਬ ਨਹੀਂ ਸੀ ਹੋਣ ਦਿੱਤੇ ਅਸੀਂ। ਸੋ ਇਸ ਕਰਕੇ ਹੋ ਹੀ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਕੋਈ ਜ਼ਬਰਦਸਤੀ ਜਿਹੜੀ ਹੈ ਉਹ ਉਹ ਇਸ ਚੀਜ਼ ਨੂੰ ਬਰਦਾਸ਼ਤ ਕਰ ਜਾਣ। ਹਾਂ, ਉਹ ਕਿਤੇ ਨਾ ਕਿਤੇ ਫਿਰ ਗੱਲ ਵੱਖਰੀ ਹੁੰਦੀ ਹੈ ਕਿ ਹਾਂ, ਜਦੋਂ ਹੁਣ ਇੱਕ ਆਗੂ ਹੈ ਜਿਹਨੂੰ ਮਤਲਬ ਅਗਵਾਈ ਕੀਤਾ ਹੋਵੇ, ਜੇ ਤਾਂ ਉਹਦੇ ਕੋਲ ਇਲਾਜ ਦੀ ਨੀਤ ਨਾਲ ਹੋਵੇ, ਜੇ ਤਾਂ ਉਹ ਉੱਥੋਂ ਮਰਨ ਵਰਤ ਤੋਂ ਲੈ ਕੇ ਆਏ ਹੁੰਦੇ ਉਹਨਾਂ ਨੂੰ, ਤਾਂ ਉਹ ਕੁਝ ਹਾਲਾਤ ਕੁਝ ਹੋਰ ਹੁੰਦੇ ਆ। ਲੇਕਿਨ ਇਹ ਜਿਹੜਾ ਮਰਨ ਵਰਤ ਆਰੰਭ ਕਰਨ ਤੋਂ ਪਹਿਲਾਂ ਹੀ ਹੈ, ਮੈਂ ਬਾਰ-ਬਾਰ ਇਸ ਚੀਜ਼ ਨੂੰ ਜਿਹੜਾ ਇਹ ਪੰਜਾਬ ਪੁਲਿਸ ਵੱਲੋਂ ਇੱਕ ਕਿਸਾਨ ਆਗੂ ਨੂੰ ਅਗਵਾ ਕੀਤਾ ਗਿਆ ਮੈਂ ਕਰਾਰ ਦਿੰਦਾ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ।
ਸਰ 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 ਤੁਹਾਡਾ ਡੈਪੂਟੇਸ਼ਨ ਅੱਜ ਮਿਲਣ ਗਿਆ ਸੀ, ਕੀ ਪੁਲਿਸ ਨੇ ਤੁਹਾਨੂੰ ਕੀ ਕਿਹਾ?
ਔਰ ਸਰਕਾਰ, ਮੈਂ ਖੁਦ ਹੀ ਗਿਆ ਜੀ, ਮੈਂ ਮਤਲਬ ਨਹੀਂ ਮਿਲਣ ਦੇਣਾ ਜੀ, ਬਿਲਕੁਲ ਜਿਹੜਾ ਅਸੀਂ ਨਹੀਂ ਮਿਲਣ ਦੇ ਸਕਦੇ ਅਸੀਂ। ਤੇ ਮੈਂ ਫਿਰ ਉਹਨਾਂ ਨੂੰ ਵੀ ਇਹੀ ਸਵਾਲ ਕੀਤਾ ਕਿ ਕਿਉਂ ਨਹੀਂ ਮਿਲਣ ਦੇਣਾ
ਕਿਹਦੇ ਆਰਡਰ ਨੇ ਵੀ ਨਹੀਂ ਮਿਲਣ ਦੇਣਾ ਜੀ? ਦੱਸਿਆ ਹੋਣਾ ਕੁਛ ਨਾ ਕੁਛ।
ਜੀ? ਦੇਖੋ, ਉਹ ਤਾਂ ਇਹੀ ਹੈ ਨਾ ਜੀ, ਹੁਣ ਜਿਹੜੇ ਲੈ ਕੇ ਆਏ ਆ ਉੱਥੋਂ, ਇਹ ਤੁਹਾਡੇ ਵੀ ਸਾਰਾ ਕੁਝ ਧਿਆਨ ਦੇ ਵਿੱਚ ਹੈ ਕਿ ਸੀਨੀਅਰ ਪੁਲਿਸ ਅਫਸਰ ਨੇ ਪੰਜਾਬ ਦੇ, ਇਹ ਕੋਈ ਹੈ ਤਾਂ ਨਹੀਂ ਤੁਸੀਂ ਉਹਨੂੰ ਭਗਵੰਤ ਮਾਨ ਕਹਿ ਸਕਦੇ ਹੋ ਜਿਹੜੇ ਸਰਕਾਰ ਚਲਾ ਰਹੇ ਆ, ਤੁਸੀਂ ਉਹਨੂੰ ਡੀਜੀਪੀ ਪੁਲਿਸ ਕਹਿ ਸਕਦੇ ਹੋ, ਔਰ ਤੇ ਮੈਂ ਇੱਥੋਂ ਤੱਕ ਵੀ ਕਹਿ ਸਕਦਾ ਵਾਂ ਕਿ ਇਹ ਤਾਂ ਡਾਇਰੈਕਟ ਜਿਹੜੀ ਗੱਲ ਹੈਗੀ ਆ ਨਰਿੰਦਰ ਮੋਦੀ ਦੀਆਂ ਉਹਨਾਂ ਦੀ ਵੀ ਹਦਾਇਤਾਂ ਨਾਲ ਕਿ ਇਹਨਾਂ ਨੂੰ ਖੌਫਜ਼ਦਾ ਕਰੋ ਇਹਨਾਂ ਨੂੰ। ਸੋ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹ ਡਰਨ ਵਾਲੇ ਨਹੀਂ ਆ। ਜਿਹੜੇ ਕਿਸਾਨ ਉੱਥੇ ਬੈਠ ਗਏ ਨੇ, ਅਜੇ ਤਾਂ ਉੱਥੇ ਇੱਕ ਬੈਠੇ ਆ ਤੇ ਸ਼ਾਇਦ ਲੜੀਵਾਰ ਦੀ ਗੱਲ ਜਿਹੜੀ ਆ ਉਹ ਖਤਮ ਹੋ ਜੇ, ਇਦਾਂ ਵੀ ਹੋ ਸਕਦਾ ਕਿ ਸਮੂਹਕ ਰੂਪ ਦੇ ਵਿੱਚ ਵੀ ਜਿਹੜਾ ਉਹ ਮਰਨ ਵਰਤ ਆਰੰਭਿਆ ਜਾ ਸਕਦਾ। ਤੇ ਡੱਲੇਵਾਲ ਸਾਹਿਬ ਹੁਣਾਂ ਦਾ ਅੰਦਰ ਤਾਂ ਵਰਤ ਜਿਹੜਾ ਉਹ ਸਾਡੇ ਮੁਤਾਬਕ ਜਿਹੜਾ ਉਹ ਮਰਨ ਵਰਤ ਜਾਰੀ ਹੈ।
ਤੇ ਸਰ, ਕੱਲ ਜਿਹੜੀ ਉੱਥੇ ਮੀਟਿੰਗ ਹੋਈ ਆ, ਉਹ ਚ ਪਤਾ ਚੱਲਿਆ ਕਿਸਾਨ ਆਗੂਆਂ ਨੇ ਕਿਹਾ ਜਦ ਤੱਕ ਡੱਲੇਵਾਲ ਸਾਹਿਬ ਮੀਟਿੰਗ 'ਚ ਨਹੀਂ ਬਹਿਣਗੇ, ਉਨੀ ਦੇਰ ਕੋਈ ਗੱਲ ਨਹੀਂ ਕੀਤੀ ਜਾਊਗੀ। ਤੇ ਹੁਣ ਅੱਗੇ ਕੋਈ ਸਰਕਾਰ ਨਾਲ ਗੱਲਬਾਤ ਚੱਲੀ ਵੀ ਕਦੋਂ ਤੱਕ ਇਹਨਾਂ ਨੂੰ ਰਿਲੀਜ਼ ਕਰ ਸਕਦੇ?
ਨਹੀਂ, ਬਿਲਕੁਲ, ਜਦੋਂ ਅਗਲੀ ਗੱਲ ਹੀ ਨਹੀਂ ਹਾਲ ਦੀ ਘੜੀ, ਜਦੋਂ ਇਹਨਾਂ ਨੂੰ ਇੱਥੋਂ ਲਿਜਾਇਆ ਹੀ ਨਹੀਂ ਗਿਆ ਮੋਰਚੇ 'ਚ, ਉਨੀ ਦੇਰ ਗੱਲ ਦੀ ਤਾਂ ਕੋਈ ਹੈ ਹੀ ਨਹੀਂ ਸੰਭਾਵਨਾ। ਉਹ ਵੱਖਰੀ ਗੱਲ ਹੈ ਕਿ ਆਪਾਂ ਗੱਲ ਤੋਂ ਨਹੀਂ ਭੱਜਦੇ, ਜੇ ਕੋਈ ਕਹਿਣਗੇ ਵੀ ਠੀਕ ਹੈ ਜੀ ਗੱਲ ਕਰੋ ਤਾਂ ਗੱਲ ਤਾਂ ਹੋਊਗੀ, ਪਰ ਗੱਲ ਫੇਰ ਉੱਥੇ ਦੀ ਉੱਥੇ ਹੈ ਕਿ ਜਿੰਨੀ ਦੇਰ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਜਾਂਦੇ, ਉਨੀ ਦੇਰ ਗੱਲ ਜਿਹੜੀ ਹੈ ਉਹ ਅੱਗੇ ਨੂੰ ਨਹੀਂ ਵੱਧ ਸਕਦੀ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।